ਹਾਂ ਜੀ ਮਿੱਤਰ ਪਿਆਰਿਓ, ਆਪਾਂ ਪਹੁੰਚੇ ਹਾਂ ਬੀਰ ਕਲਾਂ ਗਊਸ਼ਾਲਾ ਦੇ ਵਿੱਚ ਤੇ ਡਰਾ ਚੱਲੀ ਜਾਂਦਾ ਗਊਸ਼ਾਲਾ ਦਾ। 12 ਤਰੀਕ ਨੂੰ ਜਿਹੜਾ ਮਿੰਨੀ ਡਰਾ ਨਿਕਲਣਾ। ਬਾਕੀ ਬਾਬਾ ਜੀ ਨਾਲ ਕਰਾਉਂਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕੀ ਸਿਸਟਮ, ਕੀ ਕੀ ਪ੍ਰਾਈਜ਼ ਰੱਖੇ ਨੇ ਜੀ ਆਪਣੇ ਮੇਨ ਡਰਾ ਦੇ?
ਆਪਣੇ ਮੇਨ ਡਰਾ ਦੇ ਪ੍ਰਾਈਜ਼ ਨੇ ਜੀ 101 ਡਰਾ, ਸਾਰਾ ਡਰਾ ਹੈ ਜੀ।
101 ਪ੍ਰਾਈਜ਼ ਨੇ ਮੇਨ ਦੇ ਤੇ ਪਹਿਲੇ ਦੇ ਵਿੱਚ ਜੌਂਡੀਅਰ ਹਨਾ ਜੀ?
ਤੇ ਪਹਿਲੇ ਦੇ ਵਿੱਚ ਜੌਂਡੀਅਰ ਹੈ ਜੀ, ਸਕਾਰਪੀਓ ਗੱਡੀ ਹੈ ਜੀ, ਥਾਰ ਗੱਡੀ।
ਠੀਕ ਹੈ ਜੀ। ਸਕਾਰਪੀਓ ਐਨ ਜਾਂ ਆਪਸ਼ਨ ਦੇ ਵਿੱਚ ਥਾਰ ਹੈ, ਜਾਂ ਲੈ ਸਕਦੇ ਹੋ ਦਾ ਕੈਸ਼ ਆ।
ਹਾਂਜੀ। ਹਾਂਜੀ।
ਦੂਜੇ ਦੇ ਵਿੱਚ ਬੁਲਟ ਮੋਟਰਸਾਈਕਲ ਆ ਗਿਆ। ਬੁਲਟ ਕਹਿੰਦੇ ਇੱਕ ਨਹੀਂ ਦੋ ਦੋ ਦੇਣੇ ਨੇ। ਦੂਜਾ ਬੁਲਟ ਮੋਟਰਸਾਈਕਲ ਰੱਖਿਆ ਸਪੈਸ਼ਲ ਮਿਨੀ ਦੇ ਵਿੱਚ। ਤੇ ਨਾਲ ਨਾਲ ਇੱਕ ਕੱਢਣਾ ਆਪਾਂ ਨੇ ਮਿੰਨੀ ਡਰਾ। ਕਿੰਨੀ ਤਰੀਕ ਨੂੰ ਕੱਢ ਰਹੇ ਆ ਜੀ?
ਇਹ 12 ਤਰੀਕ ਨੂੰ ਜੀ।
12 ਤਰੀਕ ਨੂੰ ਮਿੰਨੀ ਡਰਾ ਕੱਢ ਰਹੇ ਆ, ਚਾਰਜਿੰਗ ਵਾਲੀ ਸਕੂਟਰੀ ਤੇ ਨਾਲ 11 ਪ੍ਰਾਈਜ਼ ਟੋਟਲ ਹੋਣੇ ਨੇ, ਜਿਹੜੇ ਕਿ 12 ਤਰੀਕ ਨੂੰ ਸ਼ਨੀਵਾਰ ਨੂੰ ਸ਼ਾਮ ਨੂੰ 5 ਵਜੇ ਕੱਢੇ ਜਾਣਗੇ। ਤੇ ਇੱਕ ਵਾਰੀ ਨੰਬਰ ਨੋਟ ਕਰ ਲਓ, 7657984437 ਤੇ ਪੇਮੈਂਟ ਕਰਕੇ ਤੁਸੀਂ ਟਿਕਟਾਂ ਲੈ ਸਕਦੇ ਹੋ। 500 ਦੀਆਂ ਤਿੰਨ ਨੇ, 1000 ਦੀਆਂ 10, 1100 ਦੀਆਂ 10, 2100 ਦੀਆਂ 26, 3100 ਦੀਆਂ 40 ਤੇ 5100 ਦੀਆਂ 76 ਨੇ। ਜਿਹੜਾ ਬਾਈ 11,000 ਦਾ ਦਾਨ ਪੱਤਰ ਭੇਜਦਾ ਉਹਨੂੰ 170 ਟਿਕਟਾਂ ਨੇ ਤੇ 21,000 ਵਾਲੇ ਨੂੰ ਪੂਰੀ 400 ਟਿਕਟ ਮਿਲਦੀ ਹੈ। ਧੰਨਵਾਦ ਜੀ।